ਬੀਤੀ ਰਾਤ ਦੀਵਾਲੀ ਦੇ ਤਿਉਹਾਰ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪੈਂਦੇ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪਟਾਸ ਨੂੰ ਕੁੱਟਦਿਆਂ ਹੋਇਆਂ ਹੋਏ ਬਲਾਸਟ ਨਾਲ ਦੋ ਔਰਤਾਂ ਸਮੇਤ ਸੱਤ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਵਿੱਚ ਦੋ ਸਕੇ ਭਰਾ, ਇੱਕ ਧੀ ਤੇ ਦੋ ਜਵਾਈ ਸਨ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਸਥਾਨਕ ਲੋਕਾਂ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੋ ਨੌਜਵਾਨਾਂ ਦੀਆਂ ਬਾਹਾਂ ਲਿੱਥ ਗਈਆਂ, ਜਦਕਿ ਇੱਕ ਦਾ ਮੂੰਹ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇੱਥੇ ਹੀ ਬਸ ਨਹੀਂ, ਇਸ ਹਾਦਸੇ ਦੌਰਾਨ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ।
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਧਰਮਾਬਾਦ ਹੈ। ਇਹ ਸਾਰੇ ਇਦਾਂ ਆ, ਰਾਤੀ ਕੋਈ ਕਰੀਬ ਦਸ ਕੁ ਵਜੇ ਦੇ ਕਰੀਬ ਦੀਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਉਹ ਗੰਧਕ ਪਟਾਸ਼ ਜੀ ਕਿਤੇ ਲਿਆਂਦੀ ਸੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ, ਸਤਨਾਮ ਸਿੰਘ ਦੇ ਦੋਵੇਂ ਬੇਟੇ ਆ ਉਹ, ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ 'ਚ ਆ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ ਹੈਂ ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਜੀ ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਨਹੀਂ, ਜਿਹੜਾ ਰਾਤੀ ਹਾਦਸੇ ਦੇ ਵਿੱਚ
ਜਿਹੜੇ ਕੋਈ ਜ਼ਖਮੀ ਹੋਏ, ਉਹਨਾਂ ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ 'ਚ ਦੋ ਰੇ- ਉਹਨੇ ਬ- ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਚੰਗੀ ਪੰਨੂਆਂ ਤੋਂ ਹੈ, ਇੱਕ ਮੂਲਿਆਂ ਵਾਲ ਪਿੰਡ ਹੈ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ ਮੂਲਾ ਸਿੰਘ।
ਉਹ ਵੀ ਜ਼ਿਆਦਾ ਸੀਰੀਅਸ ਹੈ?
ਬਹੁਤ ਜ਼ਿਆਦਾ ਜੀ। ਇੱਕ ਮ- ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਕਿ ਮਤਲਬ ਉਹ ਮੁਸ਼ਕਲ ਹੈ।
ਇਸ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ?
ਪੁਲਿਸ ਨੂੰ ਜੀ ਹੁਣ ਖਬਰ ਦੜੇ ਮਿਲੀ ਹੈ ਮਤਲਬ ਅਹ, ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ 'ਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਹਤਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਸਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ, ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚਲ ਗਏ ਤੇ ਆਈਵੀਵਾਈ ਉੱਥੇ ਹਸਪੀਟਲ 'ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ, ਉਹਨਾਂ ਸਵੇਰੇ ਜਵਾਬ ਦੇ ਕੇ ਤੇ।
ਉਧਰ ਮੌਕੇ ਤੇ ਪਹੁੰਚੇ ਡੇਰਾ ਬਾਬਾ ਨਾਨਕ ਪੁਲਿਸ ਦੇ ਐਸਐਚਓ ਅਸ਼ੋਕ ਸ਼ਰਮਾ ਨੇ ਕਿਹਾ ਕਿ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਨ੍ਹਾਂ ਆਖਿਆ ਕਿ ਇਸ ਵੱਡੀ ਮਾਤਰਾ ਵਿੱਚ ਗੰਧਕ ਤੇ ਪਟਾਸ ਵੇਚਣ ਵਾਲੇ ਉਹਨਾਂ ਲੋਕਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਜੀ ਗੁਰਨਾਮ ਸਿੰਘ ਸਨ of Dhir Singh, ਵਾਸੀ ਪਿੰਡ ਤੇ ਧਰਮਾਬਾਦ, ਤੇ ਸਤਨਾਮ ਸਿੰਘ ਸਨ of ਵੀਰ ਸਿੰਘ, ਦੋਵੇਂ ਦੇ ਭਰਾ ਨੇ। ਇਹਨਾਂ ਦੇ ਲਾਗੇ ਲਾਗੇ ਦੇ ਘਰ ਨੇ ਆਪੋ ਚ। ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਸੀ ਰਾਤੀ। ਇਹਨਾਂ ਨੇ ਸਰ ਜਿਹੜੀ ਉਹ ਅ, ਤੇ ਪਾਈਪ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀਗੇ। ਉਹ ਸਰ ਆਪ ਹੀ ਤਿਆਰ ਕਰ ਰਹੇ ਸੀਗੇ।
ਸਰ, ਕਿੰਨੇ ਲੋਕ ਜ਼ਖਮੀ ਹੋਏ ਨੇ? ਔਰ
ਇਹ ਸਰ ਪੰਜ ਜੈਂਟਸ ਨੇ, ਦੋ ਤੇ ਲੇਡੀਜ਼ ਨੇ।
ਠੀਕ।
ਕੀ ਹਾਲਾਤ ਨੇ ਉਹਨਾਂ ਦੇ?
ਪਲੱਸ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ, ਬਾਕੀ ਕੁਝ ਠੀਕ ਨੇ।
ਇਹ ਤੋਂ ਗੰਧਕ ਪੋਟਾਸ਼ ਦੇ ਆਪਣਾ ਦੱਸੀ ਜਾ ਰਹੀ ਹੈ।
ਸਰ ਇਹ ਕਹਿ ਰਹੇ ਨੇ, ਅਜੇ ਮੈਂ ਐਫ ਐਸ ਐਲ ਦੀ ਟੀਮ ਲਾਈ ਆ, ਉਹ ਤੇ ਦੇਖੇਗੀ ਆ ਕੇ ਵੀ ਕੀ ਹੋ ਸਕਦਾ ਹੈ।
ਇਹ ਸਰ ਲੱਗਦਾ ਨਾ ਵੀ ਜਿਹੜੇ ਖੁੱਲ੍ਹੇਆਮ ਜਿਹੜੀ ਵਿਕ ਰਹੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਹੁੰਦੀ ਤੇ ਇਹ ਹਾਦਸਾ ਨਹੀਂ ਹੋ
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਇਸ ਸੰਬੰਧੀ ਤੇ ਜਦੋਂ ਸਾਨੂੰ ਕੋਈ ਸੂਚਨਾ ਮਿਲੀ, ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ?
ਨਹੀਂ ਸਰ, ਅਜੇ ਨਹੀਂ ਕੋਈ ਵੀ ਪਤਾ ਲੱਗਾ, ਪਰ ਇਹਨਾਂ ਹੀ ਆ ਜਿਹੜੇ ਆਸ-ਪਾਸ ਵਾਲੇ ਆ, ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਰਹੇ ਨੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ?
ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ। ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰਾਇਓਰਟੀ ਆ ਵੀ ਉਹਨਾਂ ਦੀ ਜਾਨ ਬਚਾਈ।